ਸਾਡੀ ਕੋਸ਼ਿਸ਼ ਹੈਗੀ ਹੈ ਜੀ ਆਪਣੇ ਵੱਲੋਂ ਕਿ ਹਰ ਉਹ ਚੀਜ਼ ਪੋਸੀਬਲ ਕੀਤੀ ਜਾਵੇ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣੇ ਭਾਸ਼ਾ ਨਾਲ ਜੋੜੇ ਜਾਣ, ਆਪਣੇ ਖੇਡ ਨਾਲ ਜੋੜਿਆ ਜਾਵੇ। ਕੋਸ਼ਿਸ਼ ਇਹ ਹੈਗੀ ਹੈ, ਬਾਕੀ ਤਾਂ ਦੇਖੋ ਜੀ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ, ਉਹ ਸਾਨੂੰ ਹਿੰਮਤ ਬਖਸ਼ੀ ਜਾਂਦਾ, ਅਸੀਂ ਕਰੀ ਜਾਂਦੇ ਹਾਂ।
ਕਿਲ੍ਹਿਆਂ ਦੇ ਨਾਮ ਤੇ ਹੈ ਅਨੰਦਪੁਰ ਸਾਹਿਬ ਦੇ ਤਾਰਾਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ, ਆਨੰਦਗੜ੍ਹ, ਬਿਬੇਕਗੜ੍ਹ, ਇਹਨਾਂ ਕਿਲ੍ਹਿਆਂ ਦੇ ਨਾਮ ਤੇ ਨਾਮ ਹੈ। ਹੁਣ ਜਦ ਕਿਸੇ ਦਾ ਪੁੱਤਰ ਇੱਥੇ ਦੇਖਣ ਆਊਗਾ, ਉਹ ਕਹੂਗਾ, ਪਾਪਾ, ਇਹ ਤੁਹਾਡੀ ਟੀਮ ਦਾ ਨਾਮ ਤਾਰਾਗੜ੍ਹ ਕਿਉਂ ਹੈ? ਤਾਂ ਉਹਨੂੰ ਪਤਾ ਲੱਗੂਗਾ ਤਾਰਾਗੜ੍ਹ ਕਿਲ੍ਹਾ ਸੀ।
ਮੈਂ ਤੁਹਾਨੂੰ ਵਰਡਸ 'ਚ ਬਿਆਨ ਹੀ ਨਹੀਂ ਕਰ ਸਕਦਾ ਕਿ ਕਿੰਨਾ ਜ਼ਿਆਦਾ ਉਹਨਾਂ ਦੇ ਅੰਦਰ ਜੋਸ਼ ਹੁੰਦਾ ਹੈ ਇਸ ਟੂਰਨਾਮੈਂਟ ਤੋਂ ਪਹਿਲਾਂ। ਇਸ ਟੂਰਨਾਮੈਂਟ ਤੋਂ ਦੋ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ, ਟੀਮਾਂ ਵੰਡੀ ਜਾਂਦੀਆਂ, ਮਹੀਨਾ ਡੇਢ ਮਹੀਨਾ ਪਹਿਲਾਂ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਹੈ, ਬਹੁਤ ਜ਼ਿਆਦਾ ਕਰੇਜ਼ ਹੁੰਦਾ ਹੈ।
ਉਹ ਯਾਰ, ਇੱਥੇ ਵੇਖੋ, ਸੈਂਕੜੇ ਹੀ ਕ੍ਰਿਕਟਰ ਉੱਦਾਂ ਦੇ ਆ, ਅਸੀਂ ਉਹਨਾਂ ਨੂੰ ਪਲੇਟਫਾਰਮ ਹੀ ਨਹੀਂ ਦਿੰਦੇ। ਸਰਕਾਰਾਂ ਨੇ ਤਾਂ ਦੇਣੇ ਨਹੀਂ, ਸਾਨੂੰ ਆਪ ਨੂੰ ਦੇਣੇ ਪੈਣੇ ਆ। ਸੋ ਅਸੀਂ ਉਹਨਾਂ ਲੋਕਾਂ ਨੂੰ ਪਲੇਟਫਾਰਮ ਦੇਣ ਦੇ ਲਈ ਸਿੱਖ ਪ੍ਰੀਮੀਅਰ ਲੀਗ ਚਲਾਈ।
ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਸੋ ਤੁਸੀਂ ਦੇਖ ਰਹੇ ਹੋ ਮੈਂ ਇੱਕ ਗਰਾਊਂਡ ਦੇ ਵਿੱਚ ਮੌਜੂਦ ਹੈ ਜਿੱਥੇ ਕਿ ਸਿੱਖ ਪ੍ਰੀਮੀਅਰ ਲੀਗ ਦੋ ਹਜ਼ਾਰ ਪੱਚੀ ਕਰਵਾਇਆ ਜਾ ਰਿਹਾ ਹੈ। ਇਹ ਤੀਜਾ ਸਾਲ ਹੈ ਇਸ ਲੀਗ ਦਾ ਤੇ ਤੁਸੀਂ ਦੇਖ ਰਹੇ ਹੋ ਇੱਥੇ ਸਾਬਤ ਸੂਰਤ ਜਿਹੜੇ ਸਿੱਖ ਨੇ ਉਹੀ ਮੌਜੂਦ ਨੇ, ਯਾਨੀ ਇੱਕ ਬਹੁਤ ਅੱਛੀ ਚੀਜ਼ ਪੰਜਾਬੀਅਤ ਨੂੰ ਸਾਂਭਣ ਲਈ ਪੰਜਾਬ ਦੀਆਂ ਚੀਜ਼ਾਂ ਨੇ। ਟੀਮ ਦਾ ਨਾਮ ਵੀ ਉਹ ਉਹ ਇਤਿਹਾਸਿਕ ਜਗ੍ਹਾ ਦੇ ਨਾਮ ਤੇ ਰੱਖਿਆ ਗਿਆ ਕਿ ਜਿਹੜੇ ਵੀ ਬੱਚੇ ਇੱਥੇ ਆਉਣ ਜਾਂ ਕੋਈ ਵੀ ਇਸ ਲੀਗ ਨੂੰ ਦੇਖਦਾ ਤਾਂ ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾਇਆ ਜਾ ਸਕੇ। ਤੇ ਉਸ ਤੋਂ ਬਾਅਦ ਜਿਹੜੀ ਟੀਮ ਖੇਡ ਰਹੀ ਆ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵੀ ਇੱਕ ਸਿੱਖੀ ਦਿੱਤੀ ਜਾਂਦੀ, ਤੁਸੀਂ ਪੱਗ ਬੰਨ੍ਹਣੀ ਹੋਣੀ ਚਾਹੀਦੀ ਤੇ ਤੁਹਾਡੀ ਦਾੜ੍ਹੀ ਹੋਣੀ ਚਾਹੀਦੀ, ਯਾਨੀ ਕਿ ਵਾਲ ਕਟਾਣੇ ਵੀ ਛੱਡਣੇ ਪੈਂਦੇ ਨੇ। ਸੋ ਇੱਦਾਂ ਦਾ ਅਗਰ ਮੋਟਿਵ ਹੋਵੇ ਕਿ ਕੋਈ ਖੇਡਣਾ ਚਾਹੁੰਦਾ, ਕਿਸੇ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਤਾਂ ਉਹਨੂੰ ਇਹ ਚੀਜ਼ਾਂ ਅਪਣਾਉਣੀਆਂ ਪੈਣਗੀਆਂ ਜੋ ਕਿ ਸਿੱਖੀ ਦੇ ਨਾਲ ਜੋੜਦੀਆਂ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਗੌਰਵਜੀਤ ਜੀ ਨਾਲ ਜੋ ਇਸ ਚੀਜ਼ ਨੂੰ ਮੈਨੇਜ ਕਰ ਰਹੇ ਨੇ। ਆਓ ਚੱਲਦੇ ਹਾਂ। ਸੋ ਆਪਣੇ ਨਾਲ ਗੌਰਵ ਜੀ ਨੇ, ਉਹਨਾਂ ਨੂੰ ਪਹਿਲਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਚੜ੍ਹਦੀ ਕਲਾ ਜੀ।
ਸਰ, ਕੀ ਮੋਟਿਵ ਹੈ? ਮਤਲਬ ਹਨਾ ਆਪਾਂ ਆਪਣੀ ਲਾਈਫ 'ਚ ਵੀ ਬਿਜ਼ੀ ਰਹਿ ਸਕਦੇ ਸੀਗੇ, ਇੰਨਾ ਜ਼ਿਆਦਾ ਬੋਦਰ ਨਹੀਂ ਹੋ ਸਕਦੇ ਸੀ, ਪਰ ਕੀ ਮੋਟਿਵ ਸੀਗਾ ਇਸ ਪਿੱਛੇ?
ਬਾਰ-ਬਾਰ ਇੱਕੋ ਦਰਦ ਖਿੱਚਦਾ ਜੀ ਕਿ ਸਾਡੀ ਕੌਮ ਕੋਲ ਬਹੁਤ ਟੈਲੈਂਟ ਹੈ, ਪੰਜਾਬੀਆਂ ਕੋਲ, ਸਿੱਖਾਂ ਕੋਲ ਬਹੁਤ ਟੈਲੈਂਟ ਹੈ। ਅਸੀਂ ਨਾ ਟਾਵਾਂ ਟਾਵਾਂ ਵੇਖ ਕੇ ਖੁਸ਼ ਹੁੰਦੇ ਰਹਿੰਦੇ ਹਾਂ। ਜਿਵੇਂ ਮੰਨ ਲਓ ਅਰਸ਼ਦੀਪ ਸਿੰਘ ਕ੍ਰਿਕਟ ਖੇਡਦਾ, ਸਾਨੂੰ ਬੜਾ ਵਧੀਆ ਲੱਗਦਾ ਜੀ ਅਰਸ਼ਦੀਪ ਸਿੰਘ ਕ੍ਰਿਕਟ ਖੇਡਦਾ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ। ਉਹ ਯਾਰ, ਇੱਥੇ ਵੇਖੋ, ਸੈਂਕੜੇ ਹੀ ਕ੍ਰਿਕਟਰ ਉੱਦਾਂ ਦੇ ਆ, ਅਸੀਂ ਉਹਨਾਂ ਨੂੰ ਪਲੇਟਫਾਰਮ ਹੀ ਨਹੀਂ ਦਿੰਦੇ। ਸਰਕਾਰਾਂ ਨੇ ਤਾਂ ਦੇਣੇ ਨਹੀਂ, ਸਾਨੂੰ ਆਪ ਨੂੰ ਦੇਣੇ ਪੈਣੇ ਆ। ਸੋ ਅਸੀਂ ਉਹਨਾਂ ਲੋਕਾਂ ਨੂੰ ਪਲੇਟਫਾਰਮ ਦੇਣ ਦੇ ਲਈ ਸਿੱਖ ਪ੍ਰੀਮੀਅਰ ਲੀਗ ਚਲਾਈ, ਪਹਿਲੀ ਗੱਲ। ਦੂਜਾ ਤਰੀਕੇ ਹੁੰਦੇ ਆ ਕਿ ਵੱਧ ਤੋਂ ਵੱਧ ਸਿੱਖ ਨੌਜਵਾਨਾਂ ਨੂੰ ਸਿੱਖੀ ਵਾਲੇ ਪਾਸੇ ਕਿਵੇਂ ਤੋਰਿਆ ਜਾਏ, ਇਤਿਹਾਸ ਨਾਲ ਕਿਵੇਂ ਜੋੜਿਆ ਜਾਏ। ਸੋ ਤੁਸੀਂ ਦੇਖੋਗੇ ਸਿੱਖ ਪ੍ਰੀਮੀਅਰ ਲੀਗ ਦੇ ਸਾਰੀਆਂ ਟੀਮਾਂ ਦੇ ਨਾਮ ਕਿਲ੍ਹਿਆਂ ਦੇ ਨਾਮ ਤੇ ਹੈ ਅਨੰਦਪੁਰ ਸਾਹਿਬ ਦੇ ਤਾਰਾਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ, ਆਨੰਦਗੜ੍ਹ, ਬਿਬੇਕਗੜ੍ਹ, ਇਹਨਾਂ ਕਿਲ੍ਹਿਆਂ ਦੇ ਨਾਮ ਤੇ ਨਾਮ ਹੈ। ਹੁਣ ਜਦ ਕਿਸੇ ਦਾ ਪੁੱਤਰ ਇੱਥੇ ਦੇਖਣ ਆਊਗਾ, ਉਹ ਕਹੂਗਾ, ਪਾਪਾ, ਇਹ ਤੁਹਾਡੀ ਟੀਮ ਦਾ ਨਾਮ ਤਾਰਾਗੜ੍ਹ ਕਿਉਂ ਹੈ? ਤਾਂ ਉਹਨੂੰ ਪਤਾ ਲੱਗੂਗਾ ਤਾਰਾਗੜ੍ਹ ਕਿਲ੍ਹਾ ਸੀ।
ਇਤਿਹਾਸ ਨਾਲ ਜੁੜੇਗਾ। ਦੂਜਾ, ਸਾਰੇ ਜਿਹੜੇ ਜਰਸੀਆਂ ਉਹ ਪੰਜਾਬੀ ਭਾਸ਼ਾ 'ਚ ਹੈ। ਪੰਜਾਬੀ ਭਾਸ਼ਾ ਨਾਲ ਜੋੜਨਾ, ਇਤਿਹਾਸ ਨਾਲ ਜੋੜਨਾ, ਸਿੱਖੀ ਸਰੂਪ ਵੱਲ ਜੋੜਨਾ, ਆਹ ਤਿੰਨ ਚੀਜ਼ਾਂ ਸਾਡਾ ਮਕਸਦ ਹੈ ਜੀ।
ਬਹੁਤ ਅੱਛੀ ਚੀਜ਼ ਹੈ। ਅੱਛਾ, ਇਹਦੇ ਪਿੱਛੇ ਦਾ ਕੌਣ ਹੈ ਜਿਨ੍ਹਾਂ ਦਾ ਦਿਮਾਗ ਇਸ ਚੀਜ਼ਾਂ 'ਚ ਲੱਗਿਆ ਕਿ ਆਪਾਂ ਇਹੀ ਨਾਮ ਰੱਖਾਂਗੇ, ਇਹ ਟੀਮ ਦੇ ਨਾਮ ਆ ਹੋਣਗੇ, ਤਾਂ ਕਿ ਬੱਚਿਆਂ ਨੂੰ ਵੀ ਹਿਸਟਰੀ ਬਾਰੇ ਪਤਾ ਲੱਗ ਸਕੇ ਜਾਂ ਆਪਾਂ ਨੂੰ ਖੁਦ ਹਿਸਟਰੀ ਬਾਰੇ ਪਤਾ ਲੱਗ ਸਕੇ?
ਸੋ ਭੈਣ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ। ਉਹਨਾਂ ਸਾਰੇ ਉਪਰਾਲਿਆਂ ਚੋਂ ਇੱਕ ਉਪਰਾਲਾ ਹੈ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਸਪੋਰਟਸ ਵਿੰਗ ਦੀ ਟੀਮ ਹੈ, ਜਿਹਦੇ ਵਿੱਚ ਮੈਂ ਵੀ ਇੱਕ ਹਿੱਸਾ ਜੀ, ਜਸਪਾਲ ਸਿੰਘ ਜੀ, ਜਸਵੀਰ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਰਾਣਾ ਇੰਦਰਜੀਤ ਸਿੰਘ ਜੀ, ਇਹ ਸਾਰੇ ਮਿਹਨਤ ਕਰਕੇ ਲੱਗਦੇ ਆ ਜੀ। ਬ੍ਰੇਨਸਟੋਰਮ ਕਰੀਦਾ ਕਿ ਵੱਧ ਤੋਂ ਵੱਧ ਕੀ ਕਰ ਸਕਦੇ ਆ। ਐਤਕੀ ਤਾਂ ਟਰੋਫੀਆਂ ਦੇ ਜਿਹੜੇ ਸ਼ੇਪ ਹੈ ਉਹ ਵੀ ਤੁਸੀਂ ਦੇਖਿਓ ਦਸਤਾਰਾਂ ਹੈ, ਦਸਤਾਰਾਂ ਦੀਆਂ ਟਰੋਫੀਜ਼ ਹੈ, ਦਸਤਾਰਾਂ ਦੇ ਮੈਨ ਆਫ the match ਹੈ। ਤੁਹਾਨੂੰ ਮੈਂ ਇਹ ਵੀ ਵੱਡੀ ਗੱਲ ਦੱਸ ਦਿੰਦਾ ਜੀ, ਅਸੀਂ ਇਹਦੇ ਸਿਰਫ ਸਾਬਤ ਸੂਰਤ ਪਲੇਅਰ ਖਿਡਾਉਂਦੇ ਹਾਂ ਤੇ ਪਿਛਲੇ ਦੋ ਸਾਲ 'ਚ ਕੁਝ ਛੇ ਖਿਡਾਰੀ ਐਸੇ ਹੋਏ ਹੈ ਜਿਨ੍ਹਾਂ ਨੇ ਦਾੜ੍ਹੀ ਕੱਟਣੀ ਛੱਡਤੀ ਇਸ ਲੀਗ ਨੂੰ ਖੇਡਣ ਲਈ। ਹੁਣ ਇਹ ਦੇਖੋ ਕਿੰਨੀ ਵੱਡੀ ਜਿੱਤ ਹੈ।
ਹੂੰ ਹੂੰ
ਇੱਕ ਇੱਕ ਪਰਿਵਾਰ ਜੇ ਅਸੀਂ ਜੋੜ ਲਈਏ ਤਾਂ ਸਾਡੀ ਕੌਮ ਦਾ ਬਹੁਤ ਫਾਇਦਾ ਹੈ।
ਤੁਹਾਨੂੰ ਲੱਗਦਾ ਜੋ ਚੀਜ਼ ਤੁਸੀਂ ਅ, ਅੱਜ ਕਰ ਰਹੇ ਹੋ, ਉਹ ਕੋਈ ਕਰ ਰਿਹਾ ਹੋਣਾ ਪੰਜਾਬ 'ਚ ਹੋਰ?
ਭੈਣ, ਪੰਜਾਬ ਦਾ ਨਹੀਂ ਪਤਾ, ਨੈਸ਼ਨਲੀ ਛੱਤੀਸਗੜ੍ਹ ਦੇ ਵਿੱਚ ਇੱਕ ਲੀਗ ਹੁੰਦੀ ਹੈ, ਨਾਗਪੁਰ ਦੇ ਵਿੱਚ ਵੀ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਆਪਣੀ ਤਰ੍ਹਾਂ ਦੀ ਨਿਵੇਕਲੀ ਲੀਗ ਹੈ। ਇਹਦੇ ਵਿੱਚ ਪੰਜਾਬ ਦੇ ਨਾਲ ਨਾਲ ਪੰਜਾਬ, ਹਰਿਆਣਾ, ਯੂਪੀ, ਜੰਮੂ, ਇੱਥੋਂ ਸਾਰੇ ਪਾਸੇ ਪਲੇਅਰ ਆਉਂਦੇ ਆ। ਸੋ
ਇੱਕ ਤਾਂ ਹੁੰਦਾ ਤੁਹਾਡਾ ਜ਼ੋਰ ਲੱਗਾ ਹੈ ਨਾ, ਪਰ ਤੁਹਾਨੂੰ ਰਿਸਪੌਂਸ ਵੀ ਮਿਲਿਆ, ਖੁਦੋਂ ਚਾਹੁੰਦੇ ਨੇ ਕਰਨਾ ਇਹ ਚੀਜ਼ਾਂ?
ਬਿਲਕੁਲ ਜੀ, ਤੀਜਾ ਸਾਲ ਹੈ, ਰਿਸਪੌਂਸ ਤਾਂ ਮਿਲ ਹੀ ਰਿਹਾ। ਹਰ ਸਾਲ, ਪਹਿਲੇ ਸਾਲ ਅੱਠ ਟੀਮਾਂ ਸੀ, ਦੂਜੇ ਸਾਲ ਦਸ, ਐਤਕੀ ਬਾਰਾਂ ਟੀਮਾਂ ਆਈਆਂ। ਸੋ ਡੇਢ ਸੌ ਪਲੇਅਰ ਜੇ ਆ ਰਿਹਾ, ਉਹਨਾਂ ਦੀਆਂ ਫੈਮਿਲੀਜ਼ ਆ ਰਹੀਆਂ, ਉਹਨਾਂ ਦੇ ਬੱਚੇ ਆ ਰਹੇ ਆ, ਇਹੀ ਰਿਸਪੌਂਸ ਸਾਨੂੰ ਖਿੱਚਦਾ ਹੋਰ ਕਰਨ ਲਈ। ਸੋ ਲਗਾਤਾਰ ਮਿਹਨਤ ਲੱਗਿਆ ਕਿ ਗੁਰੂ ਪਾਤਸ਼ਾਹ ਮਿਹਰ ਕਰਨ, ਅਸੀਂ ਸਾਰੇ ਮਿਲ ਕੇ ਕੌਮ ਦੇ ਪ੍ਰਤੀ ਵਫਾਦਾਰ ਹੋ ਸਕੀਏ। ਸਰਕਾਰਾਂ ਨੇ ਨਹੀਂ ਕਰਨਾ, ਅਸੀਂ ਕਮੇਟੀਆਂ ਤੋਂ ਲੱਗੇ ਰਹੀਏ, ਉਹਨਾਂ ਨੇ ਨਹੀਂ ਕਰਨਾ, ਇਹ ਆਪ ਹੀ ਕਰਨਾ ਪੈਣਾ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਮੈਂ ਤੁਹਾਡੀ ਏਜ ਪੁੱਛ ਸਕਦੀ ਹਾਂ?
ਮੇਰੀ ਅਠਾਈ ਸਾਲ ਉਮਰ ਹੈ ਜੀ।
ਤੁਹਾਨੂੰ ਸਾਰੇ ਜਾਣਦੇ ਹੀ ਨੇ, ਅਸੀਂ ਵੀ ਜਾਣਦੇ ਹਾਂ ਹਨਾ। ਮਤਲਬ ਚੰਗਾ ਲੱਗਦਾ, ਸਕੂਨ ਮਿਲਦਾ ਇੱਦਾਂ ਦੀਆਂ ਚੀਜ਼ਾਂ ਕਰਕੇ?
ਮੈਨੂੰ ਨਾ ਅਕਸਰ ਬੱਚੇ ਪੁੱਛਦੇ ਆ ਕਿ ਵੀਰੇ ਤੁਸੀਂ ਜ਼ਿੰਦਗੀ 'ਚ ਕੀ ਕਮਾਇਆ, ਤੇ ਮੈਂ ਕਹਿੰਦਾ ਮੈਂ ਲੋਕ ਕਮਾਏ ਆ। ਮੈਨੂੰ ਇੰਨਾ ਪਤਾ ਸੀ ਸਾਰਿਆਂ ਨੇ, ਆਪਾਂ ਬਾਣੀ 'ਚ ਪੜ੍ਹਦੇ ਆ ਨਾ, ਮਰ ਜਾਣਾ ਆਪਾਂ ਸਾਰਿਆਂ ਨੇ, ਰਹਿਣਾ ਕਿਸੇ ਨੇ ਨਹੀਂ, ਹੈ ਨਾ। ਤੇ ਬਾਣੀ ਕਹਿੰਦੀ ਜੀ ਫਿਟ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਜੇ ਮੈਂ ਬਹੁਤ ਜ਼ਿਆਦਾ ਖਾ ਖਾ ਕੇ ਤੇ ਬਹੁਤ ਜ਼ਿਆਦਾ ਕਮਾ ਕਮਾ ਕੇ ਤੇ ਢਿੱਡ ਹੀ ਵਧਾਉਣਾ, ਤਾਂ ਫਿਰ ਮੇਰਾ ਜੀਣਾ ਕਾਹਦਾ ਜੀਣਾ? ਮੇਰਾ ਜੀਣਾ ਤਾਂ ਇਹ ਹੈ ਕਿ ਜੇ ਮੈਂ ਇੱਥੋਂ ਅੱਜ ਮਰ ਜਾਵਾਂ, ਜੇ ਅੱਜ ਮੈਂ ਜਿਉਂਦਾ ਨਾ ਰਵਾਂ, ਤੇ ਕਿਸੇ ਬੱਚੇ ਨੂੰ ਹੋਪ ਮਿਲੇ, ਯਾਰ ਗੌਰਵਦੀਪ ਸਿੰਘ ਸੀ ਯਾਰ, ਉਹਦੇ ਕਰਨ ਨਾਲ ਆਹ ਖਿਡਾਰੀ ਇਕੱਠੇ ਹੁੰਦੇ ਸੀ, ਉਹਦੇ ਕਰਨ ਨਾਲ ਕਿਸੇ ਜਵਾਕ ਨੂੰ ਸਕੂਲ 'ਚ ਐਡਮਿਸ਼ਨ ਮਿਲਦੀ ਸੀ, ਤੇ ਇਸ ਤੋਂ ਵੱਡੀ ਜਿੱਤ ਕੋਈ ਨਹੀਂ ਹੋ ਸਕਦੀ, ਇਸ ਤੋਂ ਵੱਡਾ ਸਕੂਨ।
ਬਹੁਤ ਬਹੁਤ ਸ਼ੁਕਰੀਆ। ਸੋ ਜਸਵੀਰ ਭਾਜੀ ਆਪਣੇ ਨਾਲ ਨੇ, ਪਹਿਲਾਂ ਤਾਂ ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਿਹਤ ਕਿਵੇਂ ਆ?
ਬਹੁਤ ਚੰਗੀ ਹੈ ਜੀ, ਸ਼ੁਕਰ ਹੈ ਵਾਹਿਗੁਰੂ ਦਾ। ਹਰ
ਕਿਵੇਂ ਦਾ ਲੱਗ ਰਿਹਾ ਖੇਡ ਕੇ?
ਖੇਡ ਕੇ ਵੀ ਬਹੁਤ ਅੱਛਾ ਲੱਗ ਰਿਹਾ ਹੈ, ਖਿਡਾ ਕੇ ਵੀ ਬਹੁਤ ਅੱਛਾ ਲੱਗ ਰਿਹਾ ਹੈ, ਮਾਹੌਲ ਵੀ ਬਹੁਤ ਅੱਛਾ ਲੱਗ ਰਿਹਾ ਹੈ, ਪ੍ਰਾਊਡ ਮੂਮੈਂਟ ਹੈ।
ਇੱਕ ਹੁੰਦਾ ਬੰਦਾ ਕੰਮ ਤੋਂ ਥੱਕਿਆ ਆਇਆ, ਪਰ ਜਦੋਂ ਇੱਦਾਂ ਦੀ ਐਕਟੀਵਿਟੀਜ਼ ਹੋਣ, ਪਲੱਸ ਆਪਾਂ ਇਤਿਹਾਸ ਨਾਲ ਜੋੜ ਰਹੇ ਹਾਂ ਪੰਜਾਬ ਦੀਆਂ ਚੀਜ਼ਾਂ ਬੱਚਿਆਂ ਨੂੰ, ਨਵੇਂ ਨਵੇਂ ਜਿਹੜੀ ਜਨਰੇਸ਼ਨ ਅੱਜ ਕੱਲ੍ਹ ਦੇਖਿਆ ਕਿ ਇੰਗਲਿਸ਼ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ ਨਾ, ਉਹਨਾਂ ਦੀ ਪੰਜਾਬੀ ਖਤਮ ਹੋ ਰਹੀ, ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਤੇ ਇਹ ਚੀਜ਼ਾਂ ਮੈਨੂੰ ਲੱਗਦਾ ਜੋੜ ਰਹੀਆਂ ਨੇ ਬੱਚਿਆਂ ਨੂੰ।
ਜੀ ਬਿਲਕੁਲ ਜੋੜ ਰਹੀਆਂ ਨੇ ਜੀ। ਸਾਡੀ ਕੋਸ਼ਿਸ਼ ਹੈਗੀ ਹੈ ਜੀ ਆਪਣੇ ਵੱਲੋਂ ਕਿ ਹਰ ਉਹ ਚੀਜ਼ ਪੋਸੀਬਲ ਕੀਤੀ ਜਾਵੇ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣੇ ਭਾਸ਼ਾ ਨਾਲ ਜੋੜੀ ਜਾਣ, ਆਪਣੇ ਖੇਡ ਨਾਲ ਜੋੜਿਆ ਜਾਵੇ। ਕੋਸ਼ਿਸ਼ ਇਹ ਹੈਗੀ ਹੈ, ਬਾਕੀ ਤਾਂ ਦੇਖੋ ਜੀ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ, ਉਹ ਸਾਨੂੰ ਹਿੰਮਤ ਬਖਸ਼ੀ ਜਾਂਦਾ, ਅਸੀਂ ਕਰੀ ਜਾਂਦੇ ਹਾਂ।
ਸੋ ਖਿਡਾਰੀਆਂ ਬਾਰੇ ਦੱਸ ਸਕਦੇ ਹੋ ਕਿ ਉਹ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕਰਦੇ ਨੇ? ਉਹਨਾਂ ਦਾ ਵੀ ਮਤਲਬ ਇਦਾਂ ਹੀ ਜੋਸ਼ ਰਹਿੰਦਾ ਕਿ ਵਾਹ, ਅਸੀਂ ਤਾਂ ਖੇਡਣਾ ਹੈ, ਜਾਂ ਕੁਝ ਵੱਖਰਾ ਕਹਿਣਗੇ?
ਮੈਂ ਮੈਂ ਤੁਹਾਨੂੰ ਵਰਡਸ 'ਚ ਬਿਆਨ ਹੀ ਨਹੀਂ ਕਰ ਸਕਦਾ ਕਿ ਕਿੰਨਾ ਜ਼ਿਆਦਾ ਉਹਨਾਂ ਦੇ ਅੰਦਰ ਜੋਸ਼ ਹੁੰਦਾ ਹੈ ਇਸ ਟੂਰਨਾਮੈਂਟ ਤੋਂ ਪਹਿਲਾਂ। ਇਸ ਟੂਰਨਾਮੈਂਟ ਤੋਂ ਦੋ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ, ਟੀਮਾਂ ਵੰਡੀ ਜਾਂਦੀਆਂ, ਮਹੀਨਾ ਡੇਢ ਮਹੀਨਾ ਪਹਿਲਾਂ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਹੈ। ਬਹੁਤ ਜ਼ਿਆਦਾ ਕਰੇਜ਼ ਹੁੰਦਾ ਹੈ ਸਭ ਨੂੰ, ਬਹੁਤ ਸਾਰੇ ਬੰਦਿਆਂ ਨੂੰ। ਦੇਖੋ, ਹਰ ਇੱਕ ਦਾ ਆਪਣਾ ਆਪਣੀ ਸੋਚ ਦਾ ਨਜ਼ਰੀਆ ਹੈ। ਕਿਸੇ ਦੀ ਸੋਚ ਹੁੰਦੀ ਹੈ ਯਾਰ ਮੈਨੂੰ ਸਿੱਖ ਟੂਰਨਾਮੈਂਟ ਖੇਡਣ ਨੂੰ ਮਿਲਦਾ ਪਿਆ ਜਿਹੜਾ ਮੈਂ ਸਾਬਤ ਸੂਰਤ ਹਾਂ। ਕਿਸੇ ਦੀ ਸੋਚ ਹੁੰਦੀ ਹੈ ਯਾਰ ਮੈਂ ਆਪਣੇ ਭਰਾਵਾਂ 'ਚ ਜਾ ਰਿਹਾ, ਮੈਨੂੰ ਉੱਥੇ ਜਾਣਾ ਚੰਗਾ ਲੱਗ ਰਿਹਾ। ਸਭ ਦਾ ਆਪਣਾ ਆਪਣਾ ਲੈਣ ਦਾ ਚੀਜ਼ ਨੂੰ ਤਰੀਕਾ, ਬਟ ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਇੰਜੋਏ ਕਰ।
ਜਿੱਦਾਂ ਇਹ ਤੀਜਾ ਸਾਲ ਹੈ ਤਾਂ ਇਦਾਂ ਵੀ ਹੋਇਆ ਕੋਈ ਇਸ ਤੋਂ ਅੱਗੇ ਵੀ ਗਿਆ ਹੋਵੇ ਇਸ ਇੱਥੋਂ ਖੇਡਣ ਤੋਂ ਬਾਅਦ?
ਬਸ ਹੌਲੀ ਹੌਲੀ ਜਾਣਗੇ ਜੀ। ਹੁਣ ਜੇ ਤਿੰਨ ਸਾਲ ਹੋਏ ਨੇ, ਐਕਚੁਅਲ 'ਚ ਹੈਗਾ ਵੀ ਟੈਨਿਸ ਕ੍ਰਿਕਟ ਹੈ ਜੇ ਸਾਡਾ, ਲੈਦਰ ਕ੍ਰਿਕਟ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਹੁੰਦਾ, ਉਹਦੇ ਨਾਲ ਪਲੇਅਰਸ ਹੋਰ ਅੱਗੇ ਜਾਂਦੇ ਨੇ। ਅਤੇ ਕੁਝ ਪਲੇਅਰਸ ਐਸੇ ਹੈਗੇ ਨੇ ਜਿਵੇਂ ਸਰਗੁਣ ਹੈ, ਸੋਲਾਂ ਸਤਾਰਾਂ ਸਾਲ ਦਾ ਮੁੰਡਾ, ਬਹੁਤ ਅੱਛਾ ਖੇਡਦਾ, ਵਧੀਆ ਬੈਟਿੰਗ ਕਰਦਾ। ਇੱਕ ਮੁੰਡਾ ਹੈਗਾ ਆਪਣਾ ਗੁਰਕਮਲ ਸਿੰਘ, ਸਤਾਰਾਂ ਸਾਲ ਦਾ, ਬਹੁਤ ਵਧੀਆ ਬੋਲਿੰਗ ਕਰਦਾ। ਦੋਨੋਂ ਮੇਰੀ ਟੀਮ 'ਚ ਖੇਡੇ ਨੇ ਐਤਕੀ ਨਿਮਰੋਗੜ ਸਟਾਰ 'ਚ। ਅਤੇ ਹੋਰ ਵੀ ਬਹੁਤ ਸਾਰੇ ਐਸੇ ਚਿਹਰੇ ਨੇ ਜਿਹੜੇ ਹੌਲੀ ਹੌਲੀ ਅੱਗੇ ਆ ਜਾਣਗੇ।
ਬਹੁਤ ਬਹੁਤ ਸ਼ੁਕਰੀਆ ਭਾਜੀ। ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ?
ਪਰ ਮੈਸੇਜ ਮੈਂ ਇਹੀ ਦੇਣਾ ਚਾਹੂੰਗਾ ਜੀ, ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਬਚੋ, ਸਾਬਤ ਸੂਰਤ ਸਿੱਖੀ ਅਪਣਾਓ ਅਤੇ ਗਰਾਊਂਡਸ ਦੇ ਵਿੱਚ ਆਓ। Thank you.
ਬਹੁਤ ਬਹੁਤ ਸ਼ੁਕਰੀਆ, thank you so much. So ਤੁਸੀਂ ਦੇਖਿਆ ਕਿੰਨੇ ਵਧੀਆ, ਕਿੰਨਾ ਜੋਸ਼ ਸੀਗਾ ਇਸ ਚੀਜ਼ 'ਚ। ਸੋ ਵੀਡੀਓ ਨੂੰ ਇੱਦਾਂ ਦੀ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਜਿਹਦੇ ਨਾਲ ਲੱਗਦਾ ਕਿ ਹਾਂ, ਬੱਚਿਆਂ ਨੂੰ ਵੀ ਇਹ ਪਸੰਦ ਆਏਗੀ ਤੇ ਖੁਦ ਨੂੰ ਵੀ ਚੰਗਾ ਲੱਗ ਰਿਹਾ ਕਿ ਅਸੀਂ ਕੁਝ ਚੰਗਾ ਵੇਖਿਆ। ਇੱਦਾਂ ਦੇ ਨੌਜਵਾਨ ਵੀ ਨੇ ਜਿਹੜੇ ਸਾਂਭਣਾ ਚਾਹੁੰਦੇ ਨੇ ਕਿ ਸਾਡਾ ਪੰਜਾਬ ਸਾਡੇ ਕੋਲ ਬਚਿਆ ਰਵੇ, ਆਉਣ ਵਾਲੀ ਪੀੜ੍ਹੀ ਨੂੰ ਉਹਦਾ ਇਤਿਹਾਸ ਪਤਾ ਹੋਵੇ। ਤਾਂ ਇੱਦਾਂ ਦੀਆਂ ਸੋਹਣੀਆਂ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਖੁਦ ਨੂੰ ਵੀ ਚੰਗਾ ਲੱਗਦਾ ਕਿ ਇਹ ਪੰਜਾਬ ਨਾਲ ਰਿਲੇਟ ਕਰ ਰਹੀ ਹੈ ਚੀਜ਼। ਅਗਰ ਅਸੀਂ ਇਹਨਾਂ ਨੇ ਕਿਹਾ ਕਿ ਟੀਮ ਦੇ ਤੁਸੀਂ ਨਾਮ ਹੀ ਦੇਖ ਲਓ, ਸਾਰਿਆਂ ਦੀ ਹਿਸਟਰੀ ਦੇ ਰਿਲੇਟਿਡ ਹੀ ਸਾਰਾ ਕੁਝ ਹੋਏਗਾ ਕਿ ਕੱਲ੍ਹ ਨੂੰ ਕੋਈ ਵੀ ਆਏਗਾ, ਸਾਡੇ ਵਰਗਾ ਵੀ ਆਏਗਾ, ਜੇ ਤੁਸੀਂ ਵੀ ਦੇਖ ਰਹੇ ਹੋਵੋਗੇ, ਜਦੋਂ ਤੁਹਾਨੂੰ ਸ਼ਾਰਟਸ 'ਚ ਦਿਖੇਗਾ, ਅੱਛਾ ਇਹ ਨੇਮ ਹੈ, ਤੇ ਇਹਦੇ ਤੁਸੀਂ ਵੀ ਸਰਚ ਕਰਨ ਲਈ ਪਹਿਲਾਂ ਗੂਗਲ 'ਤੇ ਜਾਓਗੇ ਹੀ ਕਿ ਹਿਸਟਰੀ ਕੀ ਸੀਗੀ। ਸੋ ਬਣੇ ਰਹੋ ਸਾਡੇ ਨਾਲ, ਧੰਨਵਾਦ।